Bathinda ਦੇ ਪਰਸਰਾਮ ਨਗਰ ਵਿਖੇ ਇੱਕ ਲੜਕੇ ਵੱਲੋਂ ਇੱਕ ਲੜਕੀ ਦੇ ਗੋਲੀ ਮਾਰ ਕੇ ਕੀਤਾ ਕਤਲ ਅਤੇ ਫੇਰ ਮਾਰੀ ਆਪਣੀ ਗੋਲੀ। ਦੋਨਾਂ ਦਾ ਰਿਲੇਸ਼ਨਸ਼ਿਪ ਵਿੱਚ ਰਹਿਣ ਦੀ ਜਤਾਈ ਜਾ ਰਹੀ ਹੈ ਆਸ਼ੰਕਾ। Bathinda ਦੇ ਐਸਪੀ ਸਿਟੀ ਨਰਿੰਦਰ ਸਿੰਘ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ Bathinda ਦੇ ਪਰਸਰਾਮ ਨਗਰ ਵਿਖੇ ਰਹਿਣ ਵਾਲੀ ਇੱਕ ਲੜਕੀ ਜੋ ਆਪਣੀ ਮਾਤਾ ਦੇ ਨਾਲ ਰਹਿੰਦੀ ਹੈ ਅਤੇ ਇਹ ਗੰਗਾ ਨਗਰ ਵਿਖੇ ਹੋਸਟਲ ਦੇ ਵਿੱਚ ਪੜ੍ਹਦੀ ਸੀ ਤੇ ਉੱਥੇ ਇੱਕ ਲੜਕਾ ਜੋ ਇਹ ਆਪਣਾ ਦੱਸਿਆ ਜਾ ਰਿਹਾ ਕਿ ਇਸ ਦੇ ਨਾਲ ਇਸ ਦੇ ਕੋਈ ਰਿਲੇਸ਼ਨਸ਼ਿਪ ਦੇ ਵਿੱਚ ਰਹਿ ਰਹੀ ਸੀ, ਤਾਂ ਅੱਜ ਇਹ ਲੜਕਾ Bathinda ਵਿਖੇ ਆਇਆ ਤੇ ਇਸ ਵੱਲੋਂ ਪਹਿਲਾਂ ਉਸ ਲੜਕੀ ਦੇ ਗੋਲੀ ਮਾਰੀ ਗਈ, ਜਿਸ ਦੀ ਹਸਪਤਾਲ ਜਾਣ ਤੋਂ ਪਹਿਲਾਂ ਹੀ ਮੌਤ ਹੋ ਗਈ ਅਤੇ ਫਿਰ ਇਸ ਨੇ ਆਪਣੇ ਆਪ ਦੇ ਗੋਲੀ ਮਾਰ ਲਈ, ਜਿਸ ਨੂੰ ਲੈ ਕੇ ਦੋਨਾਂ ਦੀ ਹੀ ਮੌਤ ਹੋ ਚੁੱਕੀ ਹੈ। ਹੁਣ ਉਹਨਾਂ ਵੱਲੋਂ ਥਾਣਾ ਕਨਾਲ ਕਲੋਨੀ ਵਿਖੇ ਮਾਮਲਾ ਦਰਜ ਕੀਤਾ ਗਿਆ ਤੇ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ। ਆਓ ਤੁਹਾਨੂੰ ਸੁਣਾਉਂਦੇ ਹਾਂ ਕੀ ਕਹਿੰਦੇ ਨੇ ਐਸਪੀ ਸਿਟੀ ਨਰਿੰਦਰ ਸਿੰਘ ਇਸ ਮਾਮਲੇ ਨੂੰ ਲੈ ਕੇ।
ਹੋਇਆ ਇਹ ਜਿਹੜਾ ਮਰਡਰ ਹੋਏ ਨੇ ਦੋ।
ਅਹ ਅੱਜ ਸਾਨੂੰ ਇੱਕ ਇਨਫੋਰਮੇਸ਼ਨ ਮਿਲੀ ਸੀਗੀ ਕਿ ਇੱਕ ਅਹ, ਹਿਤੇਸ਼ ਨਾਮ ਦੇ ਲੜਕੇ ਨੇ ਇੱਕ ਕਸ਼ਿਸ਼ ਨਾਮ ਦੀ ਲੜਕੀ ਹੈਗੀ, ਉਸ ਨੂੰ ਫਾਇਰ ਮਾਰ ਕੇ ਇੰਜਰਡ ਕਰਤਾ ਹੈ। ਸੋ ਅਸੀਂ ਜਦੋਂ ਮੌਕਾ ਤੇ ਆਏ ਹਾਂ ਤੇ ਮੌਕੇ ਦੇ ਉੱਪਰ ਜਿਹੜੀ ਹੈਗੀ ਹੈ, ਜਿਹੜੀ ਕਸ਼ਿਸ਼ ਦੀ ਇੱਕ ਇੰਜਰੀ ਸੀਗੀ, ਫਾਇਰ ਆਰਮ ਇੰਜਰੀ ਸੀਗੀ, ਇੱਕ ਹਿਤੇਸ਼ ਦੇ ਜਿਹੜੀ ਹੈਗੀ ਆ ਅਹ, ਗੋਲੀ ਲੱਗੀ ਹੋਈ ਹੈ। ਤੋ ਬੇਸਿਕਲੀ ਹਿਤੇਸ਼ is dead ਤੇ ਜਿਹੜੀ ਲੜਕੀ ਹੈਗੀ ਹੈ, ਸਿਵਲ ਹਸਪੀਟਲ ਉਹਨਾਂ ਨੂੰ ਟ੍ਰੀਟਮੈਂਟ ਵਾਸਤੇ ਭੇਜਿਆ ਸੀਗਾ। I think ਮਤਲਬ ਉੱਥੋਂ ਕਨਫਰਮ ਕਰਨਾ ਬਾਕੀ, ਬਟ ਜਿੱਦਾਂ ਸੁਣ ਰਹੇ ਸੀਗੇ, she is also dead. ਤੋ ਇਹ ਗੰਗਾਨਗਰ ਦਾ ਰਹਿਣ ਵਾਲਾ ਹਿਤੇਸ਼ ਅਰੋੜਾ ਤੇ ਇਹ ਲੜਕੀ ਨਾਲ ਜਿੱਦਾਂ ਪਹਿਲਾਂ ਗੰਗਾਨਗਰ ਪੜ੍ਹਦੀ ਸੀ, ਉੱਥੇ ਉਹਨਾਂ ਦੀ ਜਨਮਸ਼ਨ ਹੋ ਗਈ ਤੇ ਹੋ ਸਕਦਾ ਰਿਲੇਸ਼ਨਸ਼ਿਪ 'ਚ ਵੀ ਇਹ ਸੀਗੇ ਦੋਨੋਂ। ਅੱਜ ਜਿਹੜਾ ਹੈਗਾ ਇਹ ਤਕਰੀਬ ਸ਼ਾਮ ਨੂੰ ਅ, ਘੰਟਾ ਪਹਿਲਾਂ ਜਿਹੜਾ ਹੈਗਾ ਇਹ ਘਰ ਆਇਆ ਇੱਥੇ ਤੇ ਇਹ- ਇਹਨੇ ਜਿਹੜੀ ਹੈਗੀ ਲੜਕੀ ਹੈ ਉਹਨੂੰ ਗੋਲੀ ਮਾਰ ਲਈ ਤੇ ਪ੍ਰੀਲਿਮਿਨਰੀ ਇਹ ਲੱਗ ਰਿਹਾ ਵੀ ਜਿੱਦਾਂ ਲੜਕੇ ਨੇ ਵੀ ਆਪਣੇ ਆਪ ਨੂੰ ਗੋਲੀ ਮਾਰ ਕੇ ਸੁਸਾਈਡ ਕਰ ਲਿਆ ਹੋਵੇ। ਬਾਕੀ ਜਿਹੜੀ ਹੈਗੀ ਅਸੀਂ ਅ, ਥਾਣਾ ਕਨਾਲ ਕਲੋਨੀ ਦੇ ਵਿੱਚ ਮੁਕੱਦਮਾ ਦਰਜ ਕਰਕੇ ਬਾਕੀ ਜਿਹੜੀ ਹੈਗੀ ਹੈ ਸੀਸੀਟੀਵੀ ਫੁਟੇਜ, ਟੈਕਨੀਕਲ ਐਵੀਡੈਂਸ ਸਾਰਾ ਚੈੱਕ ਕਰਕੇ ਫਿਰ ਫਰਦਰ ਜਿਹੜੀ ਇਨਵੈਸਟੀਗੇਸ਼ਨ।
ਇਹ ਕੋਈ ਪਤਾ ਲੱਗਿਆ ਵੀ ਕੰਮ ਕਾਰ ਕੀ ਕਰਦਾ ਸੀਗਾ ਜੀ ਕੋਈ?
ਇਹ ਤਾਂ ਸਟੂਡੈਂਟ ਹੀ ਹੈ। ਦੱਸਣ ਜਿਹੜੀ ਮ- ਅਹ ਲੜਕੀ ਦੀ ਮਦਰ ਹੈਗੀ ਹੈ ਮੋਨਿਕਾ, ਉਹਦੇ ਦੱਸਣ ਮੁਤਾਬਕ ਤਾਂ ਜਿਹੜੇ ਹੈਗੇ ਲੜਕੀ ਵੀ ਸਟੂਡੈਂਟ ਸੀਗੀ, ਪਲੱਸ ਟੂ ਕਰਕੇ ਹੋਣੀ ਇੱਥੇ ਪਹਿਲਾਂ ਗੰਗਾਨਗਰ ਪੜ੍ਹਦੀ ਸੀਗੀ ਤੇ ਲੜਕਾ ਵੀ ਜਿਹੜਾ ਹੈਗਾ ਉਹਦੇ ਨਾਲ ਅਹ, ਸ਼ਾਇਦ ਸਟੂਡੈਂਟ ਹੀ ਹੈ।
ਹੂੰ। ਇਹਦਾ ਮਤਲਬ
ਸਰ, ਵੈਪਨ ਕਿਹੜਾ ਹੈਗਾ? ਲਾਇਸੈਂਸੀ ਵੈਪਨ ਹੈਗਾ? ਵੈਪਨ ਕਿਹੜਾ ਸੀ?
ਦੇਖੋ, ਵੈਪਨ ਜਿਹੜੇ ਹੈਗੇ ਕਬ- ਮ- ਮੌਕੇ ਦੇ ਉੱਪਰ ਅਸੀਂ ਜਿਹੜਾ ਹੈਗਾ ਕਬਜ਼ਾ ਪੁਲਿਸ ਦੇ ਵਿੱਚ ਲੈ ਲਿਆ ਤੇ ਉਹਦੀ ਜਿਹੜੀ ਹੈਗੀ ਪਿਸਟਲ ਹੈਗਾ I think, ਤੇ ਬਾਕੀ ਜਿਹੜੀ ਹੈਗੀ ਉਹਦੀ ਵੈਰੀਫਿਕੇਸ਼ਨ ਕਰਕੇ ਚੈੱਕ ਕਰ ਰਹੇ ਹਾਂ।
ਕਾਰਨ ਕਾਰਨ ਕੁਝ ਪਤਾ ਲੱਗਿਆ ਜੀ ਕੋਈ?
ਮੁੱਢਲੀ ਤਫਤੀਸ਼ ਤੇ ਇਹੀ ਲੱਗ ਰਿਹਾ ਜਿੱਦਾਂ ਦੋਨੋਂ ਆਪਸ ਦੇ ਵਿੱਚ ਰਿਲੇਸ਼ਨ ਚ ਹੋਣ, ਬਾਕੀ ਜਿਹੜੀ ਹੈਗੀ ਇਨਵੈਸਟੀਗੇਸ਼ਨ ਕਲੀਅਰ ਕਰਾਂਗੇ।
ਸਰ
ਕਿੰਨੇ ਟਾਈਮ?
ਸਰ ਕਿੰਨੀ ਕੁ ਉਮਰ ਲੱਗ ਰਹੀ ਹੈ ਇਹਨਾਂ ਦੋਨਾਂ ਦੀ?
ਲੜਕੇ ਦੀ ਉਮਰ ਬਾਈ ਕੁ ਸਾਲ ਦੀ ਹੈਗੀ ਹੈ ਤੇ ਲੜਕੀ ਦੀ ਜਿਹੜੀ ਏਜ ਹੈਗੀ ਉਹ ਸਤਾਰਾਂ ਇਅਰਸ, ਅਰਾਊਂਡ ਅਠਾਰਾਂ ਇਅਰਸ ਹੈਗੀ।
ਸਰ, ਇਹ ਆਪਦਾ ਮਕਾਨ ਹੈ?
ਸਰ, ਏਰੀਆ ਕਿਹੜਾ ਜੀ? ਏਰੀਆ ਕਿਹੜਾ ਜੀ?
ਇਹ ਪਰਸਰਾਮ ਨਗਰ ਗਲੀ ਨੰਬਰ ਉਨੱਤੀ ਦੇ ਵਿੱਚ ਹੈਗਾ, ਥਾਣਾ ਕਨਾਲ ਕਲੋਨੀ ਦੇ ਏਰੀਆ।
ਮਕਾਨ ਆਪਦਾ ਹੀ ਇਹਨਾਂ ਦਾ ਹੀ?
ਹਾਂ, ਬੇਸਿਕਲੀ ਆਪਣੇ ਮਕਾਨ ਤੇ ਹੈਗੇ ਤੇ ਇਹਨਾਂ ਦਾ ਕੈਫੇ ਹੈਗਾ, ਮਦਰ ਜਿਹੜੀ ਸੀਗੀ ਕੈਫੇ ਤੇ ਗਈ ਹੈਗੀ। ਬਾਕੀ ਜਿਹੜੀ ਹੈਗੀ ਤਫਤੀਸ਼ ਹੁਣ ਕਰਦੇ ਹਾਂ।
ਨਹੀਂ, ਇੱਥੇ ਪੜਨ ਵਾਸਤੇ ਆਏ ਸੀਗੇ ਜਾਂ ਇਹ ਵੈਸੇ ਹੀ ਇੱਥੇ ਕੋਈ?
ਕਿੰਨੇ ਵਜੇ ਦੀ ਘਟ
ਨਹੀਂ, ਇੱਥੋਂ ਤਾਂ ਰਹਿਣ ਵਾਲੇ ਨੇ ਇੱਥੋਂ ਦੇ।
ਇਹਨਾਂ ਨੇ ਗੰਗਾ ਨਗਰ ਦੇ ਕਹਿ ਰਹੇ?
ਨਹੀਂ ਨਹੀਂ, ਲੜਕੀ ਗੰਗਾਨਗਰ ਪੜ੍ਹਦੀ ਸੀਗੀ।
ਅੱਛਾ।
ਬੇਸਿਕਲੀ ਹੋਸਟਲ ਦੇ ਵਿੱਚ ਉਹਨਾਂ ਨੇ ਪਾਈ ਹੋਈ ਸੀ ਲੜਕੀ ਤੇ ਬੇਸਿਕਲੀ ਰਹਿੰਦੇ ਇੱਥੇ ਨੇ।
ਘਟਨਾ ਕਿੰਨੇ ਵਜੇ ਦੀ ਹੈ ਇਹ ਜਿਹੜੀ?
ਇਹ ਇੱਕ ਡੇਢ ਘੰਟੇ ਦੀ ਪਹਿਲਾਂ ਦੀ ਹੈਗੀ ਘਟਨਾ।
ਸਰ, ਮਕਾਨ 'ਚ ਕੌਣ ਕੌਣ ਰਹਿੰਦਾ ਸੀ?
ਇਸ ਮਕਾਨ ਦੇ ਵਿੱਚ ਲ- ਜਿਹੜੀ ਲੜਕੀ ਤੇ ਉਹਦੀ ਮਦਰ ਦੋਨੋਂ ਰਹਿੰਦੇ ਆ।
ਲੜਕੀ ਦੇ ਹਾਲਾਤ ਕਿਸ ਤਰ੍ਹਾਂ ਦੇ?
ਇਹ ਦੋਸਤ ਸੀਗੇ ਜੀ ਦੋਨੋਂ ਜੀ, ਇਹ ਜਿਹੜਾ ਲੜਕਾ ਲੜਕੀ, ਇਹ ਦੋਸਤ ਸੀਗੇ ਦੋਨੋਂ।
ਹਾਂਜੀ ਹਾਂਜੀ ਮੈਂ ਲ- ਜਿਹਦੀ ਲੜਕੀ ਦੀ ਮਦਰ ਦੇ ਮੁਤਾਬਕ ਤਾਂ ਇੱਕ ਦੂਜੇ ਨੂੰ ਜਾਣਦੇ ਸੀਗੇ, ਬਾਕੀ ਜਿਹੜੀ ਹੈਗੀ ਤਫਤੀਸ਼ ਗੱਲ ਕਲੀਅਰ ਕਰ।
ਸਰ, ਪਰਿਵਾਰ ਦਾ ਹੋਰ ਕੋਈ ਸਦੱਸਿਆ ਮਿਲਿਆ ਤੁਹਾਨੂੰ?
ਨਹੀਂ, ਦੋਨੋਂ ਹੀ ਮਾਂ ਮਾਂ ਬੇਟੀ ਦੋਨੋਂ ਹੀ ਇੱਥੇ ਰਹਿੰਦੇ ਆ।
ਤੇ ਹਾਲਾਤ ਕਿਸ ਤਰ੍ਹਾਂ ਦੇ ਲੜਕੀ ਦੇ ਹੁਣ ਜੇ ਗੱਲ?
ਅਹ ਲੜਕੀ ਜਿਹੜੀ ਹੈਗੀ ਸੀ ਸਿਵਲ ਹਸਪੀਟਲ ਜਿਹੜੀ ਹੈਗੀ ਹੈ ਟ੍ਰੀਟਮੈਂਟ ਵਾਸਤੇ ਭੇਜ ਦਿੱਤੀ ਸੀਗੀ ਤੇ ਬਾਕੀ ਫਰਦਰ ਜਿਹੜੀ ਹੈਗੀ ਕਨਫਰਮ ਕਰ ਲੈਂਦੇ।
ਠੀਕ।